ਜਿਹੜੀ ਆ ਗੱਲ ਮੈਂ ਕਰਦਾ ਸੀ ਨਾ ਵੀ ਆਪਣਾ ਤੇ ਆ ਜਿਹੜੀ ਅਮਰੂਦ ਦੀ ਆ ਵੇਖੋ ਟਾਣੀ ਆ ਆ ਇੱਕੋ ਟਾਣੀ ਆ ਤੇ ਇਹਨੂੰ ਕਿੰਨਾ ਫਲ ਲੱਗਿਆ ਤੇ ਇੱਕ ਝੁਕੀ ਹੋਈ ਆ ਥੱਲੇ ਇਹਨੂੰ ਝੁਕੀ ਹੋਈ ਆ ਤਾਂ ਜੋ ਕਹਿੰਦੇ ਨਾ ਵੀ ਫਲਾਂ ਨਾਲ ਭਰਪੂਰ ਰੁੱਖ ਤੇ ਗੁਣਾਂ ਨਾਲ ਭਰਪੂਰ ਮਨੁੱਖ ਇਹ ਦੋਨੋਂ ਝੁਕਣਾ ਜਾਣਦੇ ਆ ਬਾਕੀ ਤੇ ਆਕੜ ਦੇ ਵਿੱਚ ਹਉਮੇ ਦੇ ਵਿੱਚ ਹੀ ਨਹੀਂ ਮਾਣ ਤੁਰਿਆ ਫਿਰਦਾ ਮਨੁੱਖ ਜਿਹੜਾ ਹਉਮੇ ਦੇ ਵਿੱਚ ਇਹ ਬਹੁਤ ਕੁਝ ਸਾਨੂੰ ਏਦਾਂ ਰੁੱਖਾਂ ਵੱਲ ਵੇਖ ਕੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਜਾਂਦਾ ਇੱਥੇ ਵੇਖੋ ਔੜ ਬੂਟਿਆਂ ਦੇ ਵਿੱਚ ਪੰਛੀ ਚਹਿ ਚਹਾਉਂਦੇ ਆ ਇਹ ਪੰਛੀ ਸਾਨੂੰ ਬਹੁਤ ਕੁਝ ਸਿਖਾ ਰਹੇ ਆ ਇਹ ਕੁਦਰਤ ਜਿਹੜੀ ਹੈ ਬੰਦੇ ਨੂੰ ਇੰਨਾ ਕੁਝ ਸਿਖਾਉਂਦੀ ਹੈ ਨਾ ਕੋਈ ਬੰਦਾ ਸਿੱਖਣ ਵਾਲਾ ਹੋਣਾ ਚਾਹੀਦਾ ਬੰਦੇ ਦੇ ਅੰਦਰ ਇਹ ਸੋਚ ਹੋਣੀ ਚਾਹੀਦੀ ਆ ਵੀ ਮੈਂ ਕੁਝ ਸਿੱਖਣਾ ਇਹ ਤੇ ਇਹਦੀ ਕੁਦਰਤ ਦੇ ਵਿੱਚੋਂ ਹੀ ਬਹੁਤ ਕੁਝ ਸਿੱਖ ਸਕਦਾ 84 ਲੱਖ ਜੂਨਾ ਦੀ ਗੱਲ ਕੀਤੀ ਗਈ ਹੈ ਗੁਰਬਾਣੀ ਦੇ ਅੰਦਰ ਕਿ 184 ਜੋਨ ਸੁਭਾਈ ਮਾਨਸ ਕੋ ਪ੍ਰਭ ਦੀ ਵਡਿਆਈ ਇਸ ਪੌੜੀ ਤੇ ਜੋ ਨਰ ਚੁੱਕੇ ਆਏ ਜਾਏ ਦੁੱਖ ਪਾਏ ਦਾ ਆ ਆ ਵੇਖੋ ਆ ਕਿੰਨਾ ਇਹਨਾਂ ਦੇ ਵਿੱਚ ਰਾਸਿਆ ਨਿੰਬੂ ਜਿਹੜੇ ਆ ਬਿਲਕੁਲ ਕਾਗਜ਼ੀ ਨਿੰਬੂ ਆ ਤੇ ਇਹਨਾਂ ਦੇ ਵਿੱਚ ਬੀਜ ਬਹੁਤ ਘੱਟ ਤੇ ਰਾਸ ਨਾਲ ਹੀ ਇਹ ਭਰੇ ਹੋਏ ਨਿੰਬੂ ਆ ਬਹੁਤ ਕੋਈ ਵਧੀਆ ਇਹਦੀ ਕਿਸਮ ਐ ਇਹ ਕੁਦਰਤ ਜਿਹੜੀ ਆ ਇਹ ਅੰਦਰ ਚੰਬਾ ਤੇ ਪੈਦਾ ਕਰਦੀ ਆ ਨਾ ਵੇਖੋ ਕੁਦਰਤ ਨੇ ਕੀ ਕੁਝ ਕਿੰਦਾ ਇਹਦੇ ਵਿੱਚ ਰਸ ਪੈ ਜਾਂਦਾ ਤੇ ਕਿਵੇਂ ਸਾਰਾ ਕੁਝ ਹੋ ਜਾਂਦਾ ਕਈ ਵਾਰ ਮੈਨੂੰ ਇਦਾਂ ਲੱਗਦਾ ਹੁੰਦਾ ਵੀ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਬਹੁਤ ਕੁਝ ਸਿਖਾਉਣ ਦੀ ਕੋਸ਼ਿਸ਼ ਕੀਤੀ ਬੜੇ ਸਿਧਾਂਤਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਪਰ ਮਨੁੱਖ ਤੇ ਕਿਤੇ ਨਾ ਕਿਤੇ ਅਵੇਸਲਾ ਹੀ ਰਿਹਾ ਮਨੁੱਖ ਨੇ ਇਹਨਾਂ ਦੇ ਉੱਤੇ ਬਹੁਤੀ ਵਿਚਾਰ ਕੀਤੀ ਨਹੀਂ ਇਸ ਪਾਸੇ ਨੂੰ ਬਹੁਤਾ ਤੁਰਿਆ ਹੀ ਨਹੀਂ ਹੈ ਹੁਣ 84 ਲੱਖ ਦੇ ਵਿੱਚੋਂ ਕਈ ਤੇ ਇਦਾਂ ਦੇ ਵੀ ਜੀਵ ਹੈਗੇ ਨੇ ਜਿਹੜੇ ਕੱਦ 'ਚ ਤੇ ਬੜੇ ਭਾਵੇਂ ਛੋਟੇ ਨੇ ਸਾਈਜ਼ 'ਚ ਬਹੁਤ ਛੋਟੇ ਨੇ ਪਰ ਉਹਨਾਂ ਦੇ ਜਦੋਂ ਆਪਾਂ ਉਹਨਾਂ ਦੇ ਜੀਵਨ ਨੂੰ ਵੇਖਦੇ ਹਾਂ ਤੇ ਸਾਨੂੰ ਬੜੇ ਵੱਡੇ ਵੱਡੇ ਸੰਦੇਸ਼ ਉਹਦੇ ਤੋਂ ਮਿਲਦੇ ਆ ਆ ਛੋਟਾ ਜਿਹਾ ਜੀਵ ਹੈ ਕਿ ਕੀੜੀ ਆ ਕੀੜੀਆਂ ਨੂੰ ਵੇਖੋ ਕਦੀ ਖੋਡ ਜਿਹੜੀ ਛੋਟੀ ਜੀ ਖੋਡ ਦੇ ਵਿੱਚ ਹਜ਼ਾਰਾਂ ਦੀ ਤਦਾਦ ਦੇ ਵਿੱਚ ਇੱਕ ਵਾਰੀ ਦਮੀ ਪੈ ਗਏ ਰਿਆ ਮੈਂ ਘਰੋਂ ਨਿਕਲਿਆ ਤੇ ਬਾਹਰ ਚਾਰਦਵਾਰੀ ਦੇ ਨਾਲ ਕੀੜੀਆਂ ਜਿਹੜੀਆਂ ਕਿੰਨੀ ਵੱਡੀ ਤਦਾਦ ਦੇ ਵਿੱਚ ਉਹਦੇ ਚੋਂ ਨਿਕਲ-ਨਿਕਲ ਕੇ ਤੇ ਬਾਹਰ ਆ ਰਹੀਆਂ ਸੀ ਤੇ ਮੇਰੇ ਮਨ ਦੇ ਵਿੱਚ ਐਵੇਂ ਖਿਆਲ ਹੀ ਆਇਆ ਮੈਂ ਕਿਹਾ ਵੇਖੋ ਇਹ ਨਿੱਕੀ ਜੀ ਖੁਰਦੇ ਵਿੱਚ ਹਜ਼ਾਰਾਂ ਦੀ ਤਦਾਦ ਇਕੱਠੀਆਂ ਰਹਿ ਲੈਂਦੀਆਂ ਤੇ ਆ ਇਨਸਾਨ ਜਿਹੜਾ ਹੈ ਘਰਾਂ ਦੇ ਵਿੱਚ ਦੋ-ਦੋ ਤਿੰਨ-ਤਿੰਨ ਜੀ ਆ ਚਾਰ-ਚਾਰ ਇਹ ਹੋਈ ਨਹੀਂ ਗੇ ਸਮਾਉਂਦੇ ਇੱਕ ਦੂਜੇ ਦੇ ਨਾਲ ਖੈਂਦੇ ਰਹਿੰਦੇ ਆ ਸਾਨੂੰ ਤੇ ਕੀੜੀਆਂ ਦੇ ਜੀਵਨ ਤੋਂ ਹੀ ਗੁਰੂ ਨਾਨਕ ਪਾਤਸ਼ਾਹ ਦੇ ਬਹੁਤ ਸਾਰੇ ਸਿਧਾਂਤਾਂ ਦਾ ਜਿਹੜਾ ਉਹ ਚਾਨਣਾ ਪੈ ਜਾਂਦਾ ਜੇ ਅਸੀਂ ਉਧਰ ਨੂੰ ਕਦੀ ਧਿਆਨ ਲੈ ਕੇ ਜਾਈਏ ਕਿਵੇਂ ਕਿਰਤ ਕਰਨੀ ਆ ਕਿਵੇਂ ਮਿਲ ਕੇ ਇੱਕ ਦੂਜੇ ਦੇ ਨਾਲ ਰਹਿਣਾ ਆ ਕਿਵੇਂ ਅਸੀਂ ਆਪਣੇ ਮਾਰਗ ਤੋਂ ਜਿਹੜਾ ਉਹ ਆਪਾਂ ਫਿਸਲਣਾ ਹੀ ਨਹੀਂ ਗਾ ਆਪਣੇ ਸਹੀ ਮਾਰਗ ਦੇ ਉੱਤੇ ਚੱਲਦੇ ਰਹਿਣਾ ਇਹ ਸਾਰਾ ਕੁਝ ਸਾਨੂੰ ਕੀੜੀਆਂ ਹੀ ਸਿਖਾ ਜਾਂਦੀਆਂ ਇਦੇ ਉੱਤੇ ਮੈਂ ਲਿਖਿਆ ਸੀ ਚੰਦ ਗਲਾਈਨਾ ਕਿ ਸਿੱਖ ਸਿੱਖ ਬੰਦਿਆ ਸਿੱਖ ਕੀੜੀਆਂ ਤੋਂ ਸਿੱਖ ਸਿੱਖ ਬੰਦਿਆ ਸਿੱਖ ਕੀੜੀਆਂ ਤੋਂ ਨਿੱਕੀ ਖੁੱਡ ਵਿੱਚ ਇਕੱਠੀਆਂ ਰਹਿੰਦੀਆਂ ਨੇ ਸਾਰਾ ਦਿਨ ਹੀ ਕਿਰਤ ਵਿੱਚ ਰਹਿਣ ਰੁਝੀਆਂ ਘੜੀ ਪਲ ਨਹੀਂ ਵੇਲੀਆਂ ਬੈਂਦੀਆਂ ਨੇ ਕਦੇ ਰਸਤੇ 'ਚੋਂ ਮਿਲਦੀਆਂ ਸਾਥਣਾ ਨੂੰ ਗੱਲ ਵਕੜੀ ਪਾ ਕੁਝ ਕਹਿੰਦੀਆਂ ਨੇ ਕੱਦ ਛੋਟਾ ਪਰ ਜਿਗਰਾ ਬਹੁਤ ਵੱਡਾ ਮਾਰ ਮੌਸਮਾਂ ਦੀ ਸਦਾ ਹੀ ਸਹਿੰਦੀਆਂ ਨੇ ਹਾਥੀ ਕਦੇ ਵੀ ਨਹੀਂ ਇਹ ਕਰ ਸਕਦਾ ਵੇਖੋ ਜਿੰਦੀ ਜੀ ਕਿੱਡਾ ਵੱਡਾ ਹੈ ਜਾਨਵਰ ਆ ਹਾਥੀ ਐਡਾ ਵੱਡਾ ਜਾਨਵਰ ਆ ਹਾਥੀ ਕਦੇ ਵੀ ਨਹੀਂ ਇਹ ਕਰ ਸਕਦਾ ਬਿਖਰੀ ਰੇਤ ਚੋਂ ਖੰਡ ਚੁਣ ਲੈਂਦੀਆਂ ਨੇ ਭਾਵੇਂ ਅੱਖੀਆਂ ਮਾਲਕ ਨੇ ਨਹੀਂ ਦਿੱਤੀਆਂ ਕੀੜੀ ਦੀ ਅੱਖਾਂ ਨਹੀਂ ਹੁੰਦੀਆਂ ਕੀੜੀ ਦੀਆਂ ਅੱਖਾਂ ਨਹੀਂ ਹੁੰਦੀਆਂ ਵੀ ਇੱਕ ਸਾਡੀ ਜਾਣਕਾਰੀ ਵਾਸਤੇ ਗੱਲ ਹੈ ਭਾਵੇਂ ਅੱਖੀਆਂ ਮਾਲਕ ਨੇ ਨਹੀਂ ਦਿੱਤੀਆਂ ਫਿਰ ਵੀ ਰਾਹੋਂ ਕੋ ਰਾਹੇ ਨਹੀਂ ਪੈਂਦੀਆਂ ਨੇ ਉਹ ਮਹਿਲਾ ਵਾਲਿਆ ਮਹਿਲਾ ਨੂੰ ਕੀ ਕਰਨਾ ਮਹਿਲਾ ਵਾਲਿਆ ਮਹਿਲਾ ਨੂੰ ਕੀ ਕਰਨਾ ਜੀ ਟੱਬਰ ਦੇ ਜੇ ਇਕੱਠੇ ਨਹੀਂ ਬਹਿ ਸਕਦੇ ਰਿਆੜ ਤਿੰਨ ਤਿੰਨ ਮੰਜ਼ਲਾਂ ਦਾ ਕੀ ਫਾਇਦਾ ਜੇ ਪੁੱਤ ਮਾਪਿਆਂ ਨਾਲ ਨਹੀਂ ਰਹਿ ਸਕਦੇ ਜੇ ਪੁੱਤ ਮਾਪਿਆਂ ਨਾਲ ਨਹੀਂ ਰਹਿ ਸਕਦੇ ਜੇ ਪੁੱਤ ਮਾਪਿਆਂ ਨਾਲ ਨਹੀਂ ਰਹਿ ਸਕਦੇ ਕਿੰਨਾ ਵੱਡਾ ਸੰਦੇਸ਼ ਆ ਜੇ ਆਪਾਂ ਇਹ ਕੁਝ ਸਿੱਖਣਾ ਚਾਹੀਏ ਸੋ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਆਪਾਂ ਕੁਦਰਤ ਦੇ ਨਾਲ ਜੁੜੀਏ ਕੁਦਰਤ ਦੇ ਰੰਗਾਂ ਨੂੰ ਮਾਣੀਏ ਤੇ ਗੁਰੂ ਨਾਨਕ ਪਾਤਸ਼ਾਹ ਦੀ ਸੋਚ ਦੇ ਧਾਰਨੀ ਵੀ ਅਸੀਂ ਬਣ ਜਾਵਾਂਗੇ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਕੁਦਰਤ ਬਾਰੇ ਬਹੁਤ ਕੁਝ ਲਿਖਿਆ ਤੇ ਸਾਨੂੰ ਸੁਚੇਤ ਵੀ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ